ਏ.ਐਸ.ਆਈ. ਹਰੀਸ਼ ਇੰਚਾਰਜ ਪੀ. ਓ. ਸਟਾਫ ਅੰਮ੍ਰਿਤਸਰ ਵੱਲੋਂ ਆਪਣੀ ਟੀਮ ਨਾਲ ਮਿਲ ਕੇ ਭਗੌੜੇ ਦੋਸ਼ੀ ਪ੍ਰਗਟ ਸਿੰਘ ਉਰਫ ਪੱਗਾ ਪੁੱਤਰ ਇੰਦਰਜੀਤ ਸਿੰਘ ਵਾਸੀ ਪਿੰਡ ਰਸੂਲਪੁਰ ਕੱਲਰ ਅੰਮ੍ਰਿਤਸਰ ਥਾਣਾ ਮੋਹਕਮਪੁਰਾ, ਅੰਮ੍ਰਿਤਸਰ ਵਿੱਚ ਗ੍ਰਿਫਤਾਰ ਕੀਤਾ ਗਿਆ।
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ ਜੀ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਜੀ ਮੜੇ, ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ ਪੀਪੀਐਸ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ ਪੀਪੀਐਸ, ਏਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਸਿਟੀ ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਅੱਜ ਪੀਓ ਅਰੈਸਟ ਕੀਤਾ, ਉਹਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈ ਜੀ ਪ੍ਰਗਟ ਸਿੰਘ ਇਲੀਅਸ ਪੱਗਾ, ਸਨ of Inderjit Singh RO, ਵਾਸੀ ਪਿੰਡ ਰਸੂਲਪੁਰ ਕਲਰ, ਥਾਣਾ ਵੱਲਾ ਦਾ ਰਹਿਣ ਵਾਲਾ ਜੀ। ਤੇ ਇਹ ਬਾ ਅਦਾਲਤ ਸ੍ਰੀ ਗਰੀਮਾ ਗੁਪਤਾ ਜੀਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ number 128 dated 15/11/2019 under section 61 14 Excise Act, PS Mohkampura ਵਿੱਚ ਇਹਦਾ ਮੁਕੱਦਮਾ ਦਰਜ ਸੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ 22/10/2024। ਤੇ ਇਹਦੀ ਪੁੱਛਗਿੱਛ ਕੀਤੀ ਗਈ, ਜਿਹਦੇ ਦੱਸਿਆ ਕਿ ਮੇਰੇ ਖਿਲਾਫ ਇੱਕ ਹੋਰ ਮੁਕੱਦਮਾ ਦਰਜ ਹੈ, ਉਹ ਵੀ ਥਾਣਾ ਮੋਹਕਮਪੁਰੇ ਦਾ ਹੀ ਮੁਕੱਦਮਾ। ਉਹ ਮੁਕੱਦਮਾ ਨੰਬਰ ਹੈ ਜੀ 5, ਡੇਟਡ ਹੈਗੀ ਹੈ ਜੀ 10/1/2023, ਅੰਡਰ ਸੈਕਸ਼ਨ 61 14, ਉਹ ਵੀ ਸ਼ਰਾਬ ਦਾ ਹੀ ਪਰਚਾ, ਐਕਸਾਈਜ਼ ਐਕਟ ਦਾ ਪਰਚਾ। ਉਹਦੇ ਵਿੱਚੋਂ ਇਹ ਤਰੀਕ ਤੋਂ ਗੈਰ ਹਾਜ਼ਰ ਆ, ਨਾ ਕਿ ਜੇ ਪੀਓ ਨਹੀਂ ਹੋਇਆ, ਲੇਕਿਨ ਤਰੀਕ ਤੋਂ ਗੈਰ ਹਾਜ਼ਰ ਆ। ਤੇ ਇਹਦੀ ਬੈਕਗ੍ਰਾਉਂਡ ਜਿਹੜੀ ਪੁੱਛਗਿੱਛ ਕੀਤੀ ਗਈ ਹੈ, ਇਹ ਦੇਸੀ ਸ਼ਰਾਬ ਵੇਚਣ ਦਾ ਆਦੀ ਉਦੀ ਸੀ। ਹੁਣ ਅੱਜ ਕੱਲ੍ਹ ਜਿਹੜਾ ਬੈਟਰੀ ਵਾਲਾ ਰਿਕਸ਼ਾ ਚਲਾ ਕੇ ਤੇ ਆਪਣਾ ਕੰਮ ਕੋਈ ਕਰਦਾ।